ਉਹ ਵਿਆhta ਜੋੜਾ ਕਿਰਪਾਨ ਪਹਿਨੀ ਹੋਈਏ ਸਿਰ ਤੇ ਦਸਤਾਰ ਸਜਾਈ ਹੋਈ ਪਤੀ ਪਤਨੀ ਕਿਸ਼ਤੀ 'ਚ ਬੈਠੇ ਸੈਰ ਤੇ ਨਿਕਲ ਗਏ ਦੂਰ ਤੱਕ ਤੂਫਾਨ ਆ ਗਿਆ ਜ਼ੋਰ ਦੀਆਂ ਛੱਲਾਂ ਹੈਰਾਨ ਹੋ ਕੇ ਤੇ ਖਾਸ ਤਰਕੇ ਉਸ ਨਵ ਵਿਆhta ਇਸਤਰੀ ਦੇ ਮਨ ਵਿੱਚ ਬੜਾ ਪਹਿ ਪਹਿਗਾ ਹੋਇਆ ਬਈ ਤੇ ਮੌਤ ਆਈ ਤੇ ਤੇ ਛੱਲਾਂ ਤੇ ਤੇ ਕਿਸ਼ਤੀ ਡੋਲਣ ਲੱਗ ਪਈ। ਵਹਿ ਦੇ। ਪਰ ਉਹ ਜਿਹੜਾ ਬੁਰਸ਼ ਹੈ ਉਹ ਮੁਸਕਰਾ ਰਿਹਾ ਹੈ। ਉਹਦੇ ਮਸਤਕ ਤੇ ਖੇੜਾ ਹੈ। ਖੁਸ਼ੀ ਹੈ ਉਸੇ ਤਰ੍ਹਾਂ ਕੁਝ ਫਰਕ ਨਹੀਂ। ਪੁੱਛਦੀ ਹੈ ਪਤਨੇ। ਵੀ ਤੂਫਾਨ ਵਿੱਚ ਫਿਰ ਗਏ ਆਂ। ਉੱਚੀਆਂ-ਉੱਚੀਆਂ ਛੱਲਾਂ ਤੇ ਬੇੜੀ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ। ਪਰ ਤੁਸੀਂ ਮੁਸਕਰਾ ਰਹੇ ਹੋ। ਹੱਸ ਰਹੇ ਹੋ ਐਸਾ ਕੰਮ उन्हें मयान कृपान कटी पत्नी दी गर्दन, ते रख जैसे गर्दन ते रखी, ओ हसन लग कह लग लगा है मैं तेरी गर्दन ते कृपान रख दि तू हसदी है, हस है। आख लगी हां इस वास कृपान तेरे हथ हाँ चे कोई डर नहीं तेरे हथियार हाँ ਕਿਉਂਕਿ ਤੇਰੇ ਹੱਥੇ 'ਚ ਹੈ ਖੁਸ਼ੀ ਹੈ ਪਰਸੰਤਾ ਤੇ પતિ ਕਹਿਣ ਲਗਾ ਮੇਰੇ ਹੱਥ ਦੇ 'ਚ ਕਿਰਪਾਨ ਹੈ ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ ਤੂੰ ਮੁਸਕਰਾ ਰਹੀ ਹੈ ਇਹ ਜਿਹੜਾ ਤੂਫਾਨ ਹੈ ਨਾ ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ ਤੈਨੂੰ ਮੈ ਚੰਗਾ ਲੱਗਦਾ ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਦਾ ਹੈ ਤੇ ਉਹਦੇ ਹੱਥ ਹੁਕਮ ਹੈ ਚਾਹੇ ਉਹਦੇ ਹੱਥਾਂ ਚ ਹੈ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ ਹੈ ਹੁਕਮ ਹੈ ਅਕਾਲ ਪੁਰਖ ਦਾ ਉਸ ਤੋਂ ਆਇਆ ਹੈ ਤੇ ਜੈਸੇ ਖਿਹੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਦਾ ਹੈ ਦੁੱਖ ਦੁੱਖ ਨਹੀਂ ਰਹਿੰਦਾ ਸੁੱਖ ਦੇ ਚ ਬਦਲ ਜਾਂਦਾ ਹੈ ਦੁੱਖ ਖੇੜਾ ਹੋ ਜਾਂਦਾ ਹੈ ਦੁੱਖ ਮਸਤੀ ਹੋ ਜਾਂਦਾ ਦੁੱਖ ਸਰੂਰ ਹੋ ਜਾਂਦਾ ਤੇ ਸਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ ਨਾ ਹਨ ਇੱਕ ਹੁਕਮੇ ਜੇ 부জে ਤਾਂ ਹੋ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਪਛਾਣ ਜਿਸ ਨੂੰ ਹੈ ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਝ ਹਾਂ